ਵਜੇ ਦਾ ਉੱਠਿਆ ਨੀ, 5 ਵਜੇ ਦਾ ਉੱਠਿਆ। ਹੋ 5 ਵਜੇ ਦਾ ਉੱਠਿਆ ਨੀ, 5 ਵਜੇ ਦਾ ਉੱਠਿਆ। ਹੋ 5 ਵਜੇ ਦਾ ਉੱਠਿਆ, ਘਰ ਮੁੜਦਾ ਰਾਤ ਦੇ 12 ਨੀ। ਰਾਤ ਡਿਲੀਵਰੀਆਂ ਦੀ, ਦਿਨੇ ਢੋਵਾਂ ਸਾਰਾ ਦਿਨ ਕਾਰਾਂ ਨੀ। ਤੁਹਾਡੇ ਸਟਾਰਬਕ ਨੂੰ ਨਖਰੇ ਕਰਦੇ ਰਹਿੰਦੇ ਆ, ਤੁਹਾਡੇ ਸਟਾਰਬਕ ਨੂੰ ਨਖਰੇ ਕਰਦੇ ਰਹਿੰਦੇ ਆ। ਉਹ ਸਾਡੇ ਟੀਫਨ ਅੜੀਏ ਪਏ ਡੋਰ ਤੇ ਠਰਦੇ ਰਹਿੰਦੇ ਆ। ਨੀ ਸਾਡੇ ਟੀਫਨ ਅੜੀਏ ਪਏ ਡੋਰ ਤੇ ਠਰਦੇ ਰਹਿੰਦੇ ਆ। ਹੋ 5 ਵਜੇ ਦਾ ਉੱਠਿਆ ਨੀ, 5 ਵਜੇ ਦਾ ਉੱਠਿਆ। ਹੋ ਕਦ ਹੋਣਾ 16 ਲਾਂਚ, ਤੂੰ ਕਰਦੀ ਵੇਟ ਕੁੜੇ। ਹੋ ਮੈਨੂੰ ਫਿਕਰ ਲੋਡ ਦਾ, ਟਾਈਮ ਨਾ ਹੋ ਜਾਂ ਲੇਟ ਕੁੜੇ। ਹੋ ਕਦ ਹੋਣਾ 16 ਲਾਂਚ, ਤੂੰ ਕਰਦੀ ਵੇਟ ਕੁੜੇ। ਹੋ ਮੈਨੂੰ ਫਿਕਰ ਲੋਡ ਦਾ, ਟਾਈਮ ਨਾ ਹੋ ਜਾਂ ਲੇਟ ਕੁੜੇ। ਹੋ ਤੂੰ ਭੁੱਲ ਜਾ ਮੈਨੂੰ ਜੇ ਜ਼ਿੰਦਗੀ ਜੀਣੀ ਚੰਗੀ ਆ। ਹੋ ਤੂੰ ਭੁੱਲ ਜਾ ਮੈਨੂੰ ਜੇ ਜ਼ਿੰਦਗੀ ਜੀਣੀ ਚੰਗੀ ਆ। ਹੋ ਜੱਟ ਦੇ ਟਾਈਮ ਤੇ ਬਟੂਏ ਦੋਹਾਂ ਵਿੱਚ ਹੀ ਤੰਗੀ ਆ। ਹੋ ਜੱਟ ਦੇ ਟਾਈਮ ਤੇ ਬਟੂਏ ਦੋਹਾਂ ਵਿੱਚ ਹੀ ਤੰਗੀ ਆ। ਹੋ 5 ਵਜੇ ਦਾ ਉੱਠਿਆ ਨੀ, 5 ਵਜੇ ਦਾ ਉੱਠਿਆ। ਇਹ ਕਹਾਣੀ ਸੱਚੀ ਆ। ਹੋ ਤੈਨੂੰ ਨੇਲ ਆਰਟ ਦਾ ਸ਼ੌਕ, ਤੂੰ ਪਾਰਲਰ ਰਹਿਨੀ ਐ। ਨੀ ਤੂੰ ਚੜ੍ਹੇ ਵੀਕ ਹੀ ਚੇਂਜ ਕਲਰ ਕਰ ਲੈਨੀ ਐ। ਹੋ ਤੈਨੂੰ ਨੇਲ ਆਰਟ ਦਾ ਸ਼ੌਕ, ਤੂੰ ਪਾਰਲਰ ਰਹਿਨੀ ਐ। ਨੀ ਤੂੰ ਚੜ੍ਹੇ ਵੀਕ ਹੀ ਚੇਂਜ ਕਲਰ ਕਰ ਲੈਨੀ ਐ। ਤੈਨੂੰ ਮਹਿੰਗੇ ਲੀੜੇ ਪਾਉਣ ਦੀ ਆਦਤ ਚਿਰ ਦੀ ਆ। ਤੈਨੂੰ ਮਹਿੰਗੇ ਲੀੜੇ ਪਾਉਣ ਦੀ ਆਦਤ ਚਿਰ ਦੀ ਆ। ਹੋ ਕਿੱਥੋਂ ਲੈ ਦੂੰ LV, ਮੈਨੂੰ ਪੇ ਵੀ ਅੱਧੀ ਮਿਲਦੀ ਆ। ਹੋ ਕਿੱਥੋਂ ਲੈ ਦੂੰ ਗੁੱਚੀ, ਮੈਨੂੰ ਪੇ ਵੀ ਅੱਧੀ ਮਿਲਦੀ ਆ। ਹੋ 5 ਵਜੇ ਦਾ ਉੱਠਿਆ ਨੀ, ਹੋ 5 ਵਜੇ ਦਾ ਉੱਠਿਆ।
ਅਗਲੀ ਗੱਲ ਆ, ਸਾਰਿਆਂ ਨਾਲ ਹੋਈ ਹੋਊਗੀ, ਜਿਹੜੇ ਡੌਂਕੀ ਲਾ ਕੇ ਆਏ ਨੇ ਜਾਂ ਜਿਹੜੇ ਮਿਹਨਤ ਕਰਕੇ ਆਏ ਨੇ, ਜਿਨ੍ਹਾਂ ਦੇ ਬਾਪੂ ਨੇ ਗੇੜੇ ਮਾਰੇ ਨੇ ਹਨਾ ਏਜੰਟਾਂ ਦੇ। ਉਹ 6 ਮਹੀਨੇ ਬਾਪੂ ਏਜੰਟਾਂ ਕੋਲੇ ਖਪਿਆ ਏ, ਹੋ ਪੈਲੀ ਗਹਿਣੇ ਧਰ ਕੇ ਮਕਸੀਕੋ ਬਾਰਡਰ ਟੱਪਿਆ ਏ। 6 ਮਹੀਨੇ ਬਾਪੂ ਏਜੰਟਾਂ ਕੋਲੇ ਖਪਿਆ ਏ, ਹੋ ਪੈਲੀ ਗਹਿਣੇ ਧਰ ਕੇ ਮਕਸੀਕੋ ਬਾਰਡਰ ਟੱਪਿਆ ਏ। ਹੋ ਦੇਖ ਮਿੱਠੀਆਂ ਜੇਲ੍ਹਾਂ ਕੱਟਦੇ ਨੀ ਪੁੱਤ ਮਾਵਾਂ ਦੇ, ਹੋ ਬੰਦ ਬਕਸੇ ਦੇ ਵਿੱਚ ਹੋ ਕੇ ਪਿੰਡ ਨੂੰ ਆਵਾਂਗੇ। ਹੋ ਬੰਦ ਬਕਸੇ ਦੇ ਵਿੱਚ ਹੋ ਕੇ ਪਿੰਡ ਨੂੰ ਆਵਾਂਗੇ। ਹੋ 5 ਵਜੇ ਦਾ ਉੱਠਿਆ ਨੀ, ਹੋ 5 ਵਜੇ ਦਾ ਉੱਠਿਆ। Thank you.